ਦੂਜੇ ਮਹੀਨੇ ਦੀ ਸੱਤ ਤਰੀਕ ਆਇਆ ਮਾਨਸਾ ਪਸ਼ੂ ਮੰਡੀ ਤੇ, ਦਿਖਾਉਨੇ ਆ ਫਿਰ ਕੀ ਰੇਟ ਨਿਕਲਦੇ ਨੇ ਅੱਜ ਦੇ। ਬਣੇ ਰਹੋ MALWA VLOGGER YouTube channel ਨਾਲ। ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਦਿਖਾਉਂਦੇ ਆ ਫਿਰ ਕੀ ਰੇਟ ਰਹਿੰਦੇ ਨੇ ਅੱਜ ਦੇ। ਆਓ ਅੱਜ ਲੈ ਬਾਬਾ ਜੀ ਤੇ ਇੱਕ ਵਾਰ ਦਿਖਾ ਦਿਆਂ ਦੂਰੋਂ। ਪਹਿਲੇ ਸੂਏ ਝੋਟੀ ਤੇ ਫੂਲੀ ਕੱਟੀ ਮਗਰ, ਤੇ ਝੋਟੀ ਦੇ ਵੀ ਸੁੱਖ ਨਾਲ ਫੂਲ ਹੈ, ਸ਼ਕੀਨ ਹੈ।
ਕੀ ਨਾ ਵਧੀਆ ਝੋਟੀ ਨੌਜਵਾਨ।
ਪਹਿਲੇ ਸੂਏ ਕਿੰਨੇ ਲੀਟਰ ਦੁੱਧ ਹੈ?
ਹਾਂ, ਪਹਿਲੇ ਸੂਏ। ਦੁੱਧ ਅੱਜ ਚੌਥਾ ਦਿਨ ਹੋਇਆ ਸੂਈ ਨੂੰ, ਦਸ ਲੀਟਰ ਤਿਆਰ ਆ ਝੋਟੀ।
ਦਸ ਲੀਟਰ ਤਿਆਰ ਹੈ, ਚੌਥਾ ਦਿਨ ਹੋਇਆ। ਲੈ ਤੋਰੇਗਾ ਮਾੜੀ ਜੀ, ਲੈ ਤੋਰ ਦੇ ਬਾਬਾ ਜੀ ਮਾੜੀ ਜੀ। ਆ ਲਓ ਜੀ, ਤੇ ਝਾਂਜਰਾਂ ਝੁੰਜਰਾਂ ਪਾ ਕੇ ਲਿਆਇਆ ਬਾਬਾ, ਸ਼ਕੀਨ ਆ ਝੋਟੀ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ। ਰਾਣੀ ਆ ਮੱਝ ਦਾ ਨਾ? ਅੱਛਾ, ਰਾਣੀ ਆ ਕਹਿੰਦਾ ਬਾਈ, ਕਹਿੰਦਾ ਮੱਝ ਦਾ ਨਾ। ਆ ਜਾ ਬਾਬਾ ਜੀ, ਮੋੜ ਲਿਆ, ਆ ਜਾਓ। ਤੇ ਇਹਦੀ ਸਾਰੀ ਡਿਟੇਲ ਲੈਣਾ ਵੀ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ। ਆ ਜਾਓ ਬਾਬਾ ਜੀ, ਬੰਨ ਦਿਓ, ਬੰਨ ਕੇ ਇਹਦੀ ਡਿਟੇਲ ਦੱਸ ਦੇ ਵੀ ਕੀ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ। ਬੰਨ ਦਿਓ ਜੀ। ਇਹ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਝੋਟੀ ਦਾ ਚੈੱਕ, ਇੱਕ ਵਾਰੀ ਕਰ ਲਓ ਫੇਸ ਚੈੱਕ। ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹੁਣ ਇਹਦੀ ਸਾਰੀ ਜਾਣਕਾਰੀ ਦੇ ਝੋਟੀ ਬਾਰੇ ਵੀ ਕਿੰਨੇ ਲੀਟਰ ਦੁੱਧ ਹੈ।
ਦਸ ਲੀਟਰ ਦੁੱਧ ਹੈ।
ਦਸ ਲੀਟਰ ਦੁੱਧ, ਚਾਰ ਦਿਨ ਹੋਇਆ ਸੂਈ ਨੂੰ।
ਅੱਜ ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਮਗਰ ਕੱਟੀ।
ਕੱਟੀਆ ਮੰਗ ਰਿਹਾ। ਚੌਣ ਚਵਾਈ ਦੀ ਠੰਡੀ ਸੀ ਆ, ਪੀੜੀ ਢਾ ਕੇ ਜੋ ਮਰਜ਼ੀ ਚੋਵੇ, ਤੇ ਤਿੰਨ ਵਾਰਾਂ ਚੋਲਾ ਦਿਨ ਚ।
ਅੱਛਾ, ਕਿਵੇਂ ਮਰਜ਼ੀ ਚੋ ਪੀੜੀ ਡਾ ਕੇ। ਅੱਛਾ, ਤੇ ਹੁਣ ਇਹਦੀ ਡਿਮਾਂਡ ਕੀ ਕਰ ਦਿਓ?
ਹਾਂ, ਡਿਮਾਂਡ ਕਰਤੀ ਇੱਕ ਚਾਲੀ।
ਇੱਕ ਚਾਲੀ।
ਹਾਂ,
ਠੀਕ ਹੈ, ਤੇ ਮੌਕੇ ਤੇ
ਮੌਕੇ ਤੇ ਝਾਕ ਤਾਂ ਇੱਕ ਵੀਹ ਦੀ ਹੈ, ਬਾਕੀ ਮੌਕੇ ਤੇ ਹਜ਼ਾਰ ਦੋ ਹਜ਼ਾਰ ਹੋਰ ਵੀ ਪਲੱਸ ਹੋਰ ਮਾਨਸਾ ਨਾਲ।
ਮਾਨ ਤਾਨ ਤਾਂ ਕਰੋਗੇ ਨਾ? ਹਾਂ ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਣਾਨਵੇਂ, ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਣਾਨਵੇਂ ਅੱਠ।
ਹੂੰ, ਇੱਕ ਵਾਰੀ ਫੇਰ ਬੋਲ ਦਿਓ। ਹੂੰ, ਲਓ ਜੀ, ਅੱਜ ਸੰਪਰਕ ਕਰ ਲਓ ਜੀ ਬਾਬਾ ਜੀ ਨਾਲ। ਇਹ ਆ ਲਓ, ਬਸ ਤੋਰਤੀ ਕਰਾ ਤਾਂ ਤੋਰਾ ਚੈੱਕ ਇੱਕ ਵਾਰੀ।
ਤੋਰ ਦਿੰਦੇ ਆ।
ਵੀ ਮੱਝ ਆ ਬਾਈ ਕੋਲੇ ਦਿਖਾਉਂਦੇ ਆਂਗੀ ਸਾਰਾ ਗੱਲਬਾਤ। ਛੋਟਾ ਜਿਹਾ ਕੱਦ ਤੇ ਬੜਾ ਸੋਹਣਾ ਥਣ ਲੱਗਿਆ ਹੋਇਆ ਹੈਗਾ, ਤੇ ਦਿਖਾਉਂਦੇ ਆਂਗੇ ਤੇ ਵੀ ਕੀ ਰੇਟ ਤੇ ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਤੇ ਕਿੰਨੇ ਪੈਸੇ, ਸਾਰੀ ਡਿਟੇਲ ਲੈ ਕੇ ਦੱਸੂਗਾ।
ਲੈ ਵੀ ਦੋਸਤੋ, ਤੁਹਾਨੂੰ ਇੱਕ ਬੂਰੀ ਝੋਟੀ ਦਿਖਾਉਂਦੇ ਆਪਾਂ ਤੋਰ ਕੇ। ਦੇਖੋ ਜਿਹੜਾ ਥਣ ਬਹੁਤ ਸੋਹਣਾ ਲੱਗਿਆ ਹੋਇਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ ਕੀ ਮਾਲ ਮੁੱਲ ਕਰਦਾ, ਕਿੰਨਾ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਸੰਪਰਕ
ਆ ਜਾ ਸੋਹਣਿਆ ਤੋਂ ਮੋੜ ਲਿਆ। ਝਾਂਜਰਾਂ ਝੁੰਜਰਾਂ ਪਾਈਆਂ ਨੇਗੀਆਂ ਤੇ ਮੂਰੀ ਮਾਰੀ ਨਾਲ ਸ਼ਿੰਗਾਰੀ ਹੋਈ ਆ ਕਰਮਾਂ ਵਾਲੀ।
ਸਕੀਨ ਝੋਟੀ ਤੇ ਝਾਂਜਰਾਂ ਝੁੰਜਰਾਂ ਪਾਈਆਂ, ਥਣ ਬਹੁਤ ਸੋਹਣਾ ਲੱਗਾ ਹੋਇਆ।
ਤੇ ਪੁੱਛਦੇ ਆ ਵੀ ਕਿੰਨਾ ਦੁੱਧ ਆ। ਇਹ ਆ ਲਓ ਜੀ, ਕਰੋ ਚੈੱਕ। ਤੇ ਸਿੰਗ ਸੁੰਗ ਬੜੇ ਸੋਹਣੇ ਆ ਕੁੰਡੇ। ਇੱਕ ਵਾਰੀ ਮੈਂ ਫੇਸ ਕੁਆਲਿਟੀ ਕਰਾ ਦਿਆਂ ਚੈੱਕ। ਆ ਲਓ ਜੀ, ਆ ਮਗਰ ਜਾਨਵਰ ਕੀ ਆ ਜੀ? ਕੱਟਾ ਕੱਟੀ?
ਕੱਟਾ ਜੀ, ਕੱਟਾ।
ਕੱਟਾ, ਠੀਕ ਹੈ, ਮਗਰ ਕੱਟਾ। ਤੇ ਬਾਈ ਤੋਂ ਡਿਟੇਲ ਲੈਣਾ ਸਾਰੀ ਤੇ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਤੇ ਕਿਹੜਾ ਪਿੰਡ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆ? ਪਹਿਲਾਂ ਤਾਂ ਪਿੰਡ ਦੱਸ। ਮੂਸਾ, ਠੀਕ ਹੈ, ਸਿੱਧੂ ਵਾਲਾ, ਠੀਕ ਹੈ। ਤੇ
ਕਿੰਨੇ ਸੂਏ ਬਾਈ ਇਹ ਝੋਟੀ? ਪਹਿਲੇ ਸੂਏ ਆ।
ਪਹਿਲੇ ਸੂਏ
ਕਿੰਨਾ ਦੁੱਧ ਹੈਗਾ?
ਗਿਆਰਾਂ ਕਿਲੋ। ਰੇਟ ਕੀ ਕਰਤਾ?
ਰੇਟ ਇੱਕ ਪੰਦਰਾਂ ਜੀ।
ਇੱਕ ਪੰਦਰਾਂ। ਲੈਣ ਦੇਣਾ?
ਮੈਂ ਕਰ ਲਾਂ ਤੁਹਾਡੇ ਚੈਨਲ ਦੇਖ ਕੇ ਆਊਗਾ।
ਨੰਬਰ ਬੋਲ ਦੇ ਇੱਕ ਵਾਰੀ।
ਨੰਬਰ ਪਚਾਨਵੇਂ ਨੌ ਸੌ ਛੱਬੀ ਸੱਤਰ ਦੋ ਸੌ ਪੰਦਰਾਂ।
ਪਚਾਨਵੇਂ ਨੌ ਸੌ ਛੱਬੀ ਅਠੱਤਰ ਦੋ ਸੌ ਪੰਦਰਾਂ।
ਸੱਤਰ ਦੋ ਸੌ ਪੰਦਰਾਂ।
ਲੈ ਵੀ ਇਹ ਬਾਈ ਦਾ ਨੰਬਰ ਹੈਗਾ।
ਇੱਕ ਵਾਰੀ ਫੇਰ ਬੋਲ ਦੇ।
ਪਚਾਨਵੇਂ ਨੌ ਸੌ ਛੱਬੀ ਸੱਤਰ ਦੋ ਸੌ ਪੰਦਰਾਂ।
ਲੈ ਬਾਈ ਨਾਲ ਸੰਪਰਕ ਕਰ ਲਿਓ।
ਮਗਰ ਕੱਟਾ ਬਾਈ, ਕੱਟਾ ਮਗਰ ਤੁਸੀਂ ਦੇਖ ਸਕਦੇ ਹੋ ਨਾ।
ਤੇ ਮਗਰ ਕੱਟਾ ਤੇ ਗਿਆਰਾਂ ਲੀਟਰ ਬਾਈ ਦੁੱਧ ਆਦਾ।
ਤੁਸੀਂ ਬਾਈ ਨਾਲ ਸੰਪਰਕ।
ਇੱਕ ਵਾਰੀ ਦੂਰ ਦਿਖਾ ਦੇ।
ਮੈਂ ਇੱਕ ਥਾਂ ਦੋ ਥਾਂ ਹੁੰਦੀਆਂ ਨੇ, ਕੀ ਵੀ ਹੁੰਦੀਆਂ ਨੇ।
ਹੈ ਜੀ, ਜਵਾਰਕੀ ਵੀ ਹੁੰਦੀਆਂ। ਠੀਕ ਹੈ। ਤੇ ਆਹ ਮੱਝ ਵੀ ਆਪਣੀ ਹੈ?
ਇਹ ਵੀ ਆਪਣੀ ਆ।
ਠੀਕ। ਤੋਰੇ ਜਾਂ ਤੋਰ ਮਾੜੀ ਜੀ ਇਹਨੂੰ ਵੀ ਸੋਹਣਿਆ।
ਚਵਾਈ ਤੇ ਮਈਆਂ ਮਿਲ ਜਾਂਦੀਆਂ, ਚਾਹੇ ਟਾਈ ਲਾ ਲੈ ਦੁੱਧ ਦੀ ਚਵਾਈ ਤੇ ਵੀ।
ਤੇ ਜੇ ਬੰਦਾ ਕੋਈ ਦੂਰੋਂ ਆਵੇ, ਰਹਿਣ ਦਾ ਪ੍ਰਬੰਧ ਹੈ ਤੁਹਾਡੇ ਕੋਲ? ਰਾਤ ਕੱਟਣ ਦਾ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਕਰਕੇ ਲਿਜਾਵੇ।
ਅੱਠ ਟੰਗ ਚੋਵੇ ਜੀ ਚਾਹੇ ਕਰਕੇ ਨਹੀਂ ਹੋਊਗਾ ਜੀ, ਜੇ ਕਹਿੰਦਾ ਬਾਰਾਂ ਹੋਊਗਾ।
ਠੀਕ ਹੈ। ਲੈ ਬਾਈ ਨਾਲ ਨਾ। ਅੱਛਾ, ਕਿੰਨਾ ਕਹਿਤਾ ਤੇ ਦੁੱਧ ਓਨਾ ਹੀ ਹੋਊ ਬਾਈ ਕਹਿੰਦਾ। ਤੇ ਦੂਜੇ ਨੰਬਰ ਦੀ ਮੱਝ ਦੀ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ, ਬੜੀ ਜ਼ਬਰਦਸਤ ਹੈ। ਇਹਦੀ ਵੀ ਡਿਟੇਲ ਲੈਣਾ, ਸਿੰਗ ਖੁੱਲ੍ਹਾ ਇਹਦੀ ਹੈ। ਤੇ ਆਉਣ ਦੇ ਫਿਰ ਆ ਫੇਸ ਕਰ ਲਓ ਇੱਕ ਵਾਰੀ ਚੈੱਕ, ਤੇ ਸਾਰੀ ਡਿਟੇਲ ਲੈ ਕੇ ਦੱਸਦਾ ਇਹਦੀ ਵੀ, ਤੇ ਵੀ ਕਿੰਨੇ ਲੀਟਰ ਦੁੱਧ ਇਹਦੇ ਥੱਲੇ ਤੇ ਕਿੰਨੇ ਚਿਰ ਦੀ ਸੂਈ ਆ। ਹਾਂ ਸਰ, ਇਹ ਕਿਵੇਂ ਸੂਈ ਆ ਪਹਿਲਾਂ ਤੇ ਇਹ ਦੱਸ।
ਤੀਜਾ ਸੂਆ ਜੀ।
ਹਾਂ, ਤੀਜੇ ਤੀਜੇ ਸੂਏ। ਤੇ ਦੁੱਧ ਕੈ ਲੀਟਰ ਆ ਹੁਣ ਇਹਦੇ ਥੱਲੇ?
ਦੁੱਧ ਚੌਦਾਂ ਕਿਲੋ ਹੈ, ਚਵਾ ਕੇ ਦੇਵਾਂਗੇ।
ਚੌਦਾਂ ਲੀਟਰ ਦੁੱਧ ਚਵਾ ਕੇ ਦਿਓਗੇ, ਚੌਦਾਂ ਲੀਟਰ ਦੁੱਧ ਚਵਾ ਕੇ ਦਿਓਗੇ ਤੀਜੇ ਸੂਏ। ਤੇ ਡਿਮਾਂਡ ਕੀ ਕਰਦੇ ਹੋ ਹੁਣ?
ਮੁੱਲ ਇੱਕ ਪੱਚੀ ਹੈ ਜੀ,
ਇੱਕ ਪੱਚੀ ਮੌਕੇ ਤੇ
ਮੌਕੇ ਤੇ ਪੰਦਰਾਂ ਦੀ ਦੇ ਦਾਂਗੇ।
ਪੰਦਰਾਂ ਦੀ ਦੇ ਦੋਗੇ। ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਸੰਤਾਲੀ ਦਸ ਪੰਜ ਸੌ ਗਿਆਰਾਂ,
ਹੂੰ ਤੇ ਪਿੰਡ ਕਿਹੜਾ ਆਪਣਾ?
ਪਿੰਡ ਨੰਗਲ ਖੁਰਦ, ਜ਼ਿਲ੍ਹਾ ਮਾਨਸਾ।
ਨੰਗਲ ਖੁਰਦ ਪਿੰਡ ਤੇ ਜ਼ਿਲ੍ਹਾ ਮਾਨਸਾ। ਠੀਕ ਹੈ। ਇੰਨੇ ਬਾਈਆਂ ਕੋਲ ਇੱਕ ਹੋਰ ਮੱਝ ਹੈਗੀ, ਛੋਟਾ ਜਿਹਾ ਕੱਦ ਤੇ ਆਰਡਰ ਉਡਰ ਬੜਾ ਸੁਨੱਖਾ ਬਣਾਇਆ ਹੋਇਆ ਮੱਝ ਨੇ। ਇਹਦੀ ਵੀ ਡਿਟੇਲ ਲੈਣਾ ਵੀ ਇਹ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ ਤੇ ਕਿੱਥੋਂ ਕੁ ਤੱਕ ਛੱਡਣਗੇ ਤੇ ਕਿੰਨੇ ਕੁ ਮੰਗਣਗੇ ਤੇ ਕੀ ਮੋਬਾਈਲ ਨੰਬਰ।
ਇੱਕ ਬਾਈ ਬੱਲੀ ਪ੍ਰੋਬਲਮ ਵਾਲੀ ਆਉਂਦੀ ਮੱਝਾਂ ਨੂੰ ਯਾਰ।
ਤੇ ਆਰਡਰ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ। ਤੇ ਇੱਕ ਵਾਰੀ ਮੈਂ ਫੇਸ ਵਾਲੇ ਪਾਸੋਂ ਦਿਖਾ ਦਿਆਂ। ਇਹਦੇ ਮਗਰ ਜਾਨਵਰ ਕੀ ਆ ਬਾਈ? ਆ ਕੱਟਾ।
ਕੱਟਾ ਜੀ।
ਕਿੰਨੇ ਚਿਰ ਦੀ ਸੂਈ ਆ?
ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ। ਤੇ ਦੁੱਧ ਰਲ ਗਈ?
ਦੁੱਧ ਇੱਕ ਡੇਢ ਮਹੀਨੇ ਦੀ ਹੈ।
ਡੂਢ ਮਹੀਨੇ ਦੀ ਹੈ। ਠੀਕ ਹੈ। ਚੈੱਕ ਹੋ ਜੂ ਡੂਢ ਮਹੀਨੇ ਚ ਕਿ ਨਹੀਂ ਹੋਣੀ?
ਨਾ, ਚੈੱਕ ਦਾ ਨਹੀਂ।
ਚੈੱਕ ਨਹੀਂ ਹੁੰਦੀ ਹੈ ਨਾ। ਤੇ ਕੀ ਡਿਮਾਂਡ ਕਰਦੇ ਹੁੰਦੇ ਜੀ?
ਪਚਾਸੀ।
ਪਚਾਸੀ ਹਜ਼ਾਰ। ਠੀਕ ਹੈ। ਤੇ ਦੁੱਧ ਕਿੰਨੇ ਲੀਟਰ?
ਦੁੱਧ ਅੱਠ।
ਅੱਠ ਲੀਟਰ। ਇਹ ਥੱਲੇ ਵੀ ਅੱਠ ਹੀ ਆ।
ਅੱਠ ਹੀ ਹੈ।
ਅੱਛਾ, ਠੀਕ ਹੈ। ਤੇ ਆ ਕੱਟਾ ਕਿ ਮਗਰ ਕੱਟੀ?
ਕੱਟਾ ਜੀ।
ਕੱਟਾ। ਠੀਕ ਹੈ। ਤੇ ਮੋਬਾਈਲ ਨੰਬਰ?
ਤਿਰਾਸੀ ਛੇ ਸੌ ਚਾਰ ਚੌਦਾਂ ਦੋ ਸੌ ਇੱਕ।
ਹੂੰ ਇੱਕ ਵਾਰੀ ਫੇਰ ਬੋਲ।
ਤਿਰਾਸੀ ਛੇ ਸੌ ਚਾਰ ਚੌਦਾਂ ਦੋ ਸੌ ਇੱਕ।
ਪਿੰਡ ਕਿਹੜਾ?
ਗੇਲੇ ਹੀ।
ਗੇਲੇ। ਠੀਕ ਹੈ। ਆ ਲੈ ਬਾਈ, ਸੰਪਰਕ ਕਰ ਲਓ। ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ। ਇਹ ਸੂਏ ਆ ਮੱਝ ਝੋਟੀ, ਤੇ ਸਾਰੀ ਇਹਦੀ ਡਿਟੇਲ ਲੈਣਾ ਗਾ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ ਤੇ ਸਾਰੀ ਡਿਟੇਲ ਲੈ ਕੇ ਇਹਦੀ ਦੱਸਦਾ ਬਾਈ ਤੂੰ। ਤੇ ਇੱਕ ਵਾਰੀ ਅਡਰ ਕੁਆਲਿਟੀ ਕਰ ਲਓ ਚੈੱਕ। ਥੋੜ੍ਹਾ ਥੋੜੀਆਂ ਥਣੀਆਂ, ਮੁੱਠੀ ਥਣ ਤੇ ਛੋਟਾ ਜਿਹਾ ਕੱਦ। ਤੇ ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਗੇਲੇ ਆ ਜੀ।
ਗੇਲੇ, ਅੱਛਾ। ਤੇ ਇਹ ਹੁਣ ਕਿੰਨੇ ਚਿਰ ਦੀ ਸੂਈ ਹੈਗੀ?
ਇਹ ਤਿੰਨ ਕੁ ਮਹੀਨਿਆਂ ਦੀ ਸੂਈ ਹੈ ਜੀ।
ਤੇ ਮਗਰ ਇਹਦੇ ਜਾਨਵਰ ਕੀ ਹੈ?
ਕੱਟੀ ਹੈ ਜੀ।
ਕੱਟੀ ਹੈ, ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਆ ਹੁਣ ਇਹਦੇ ਥੱਲੇ?
ਦੁੱਧ ਅੱਠ ਲੀਟਰ ਹੈ ਜੀ।
ਅੱਠ ਲੀਟਰ ਦੁੱਧ ਹੈ, ਠੀਕ ਹੈ। ਤੇ ਦੁੱਧ ਕਿੰਨੇ ਕਿੰਨੇ ਚਿਰ ਦੀ ਰਲੀ ਹੈ?
ਇਹ ਨਵੇਂ ਸਾਲ ਵਾਲੇ ਦਿਨ ਵਾਲੀ ਹੈ ਜੀ।
ਨਵੇਂ ਸਾਲ ਵਾਲੇ, ਅੱਛਾ। ਤੇ ਚੈੱਕ 'ਚ ਤਾਂ ਨਹੀਂ ਹਜੇ ਆਉਣੀ ਹੈ ਨਾ?
ਇੱਕ ਚ ਨਹੀਂ ਆਉਂਦੀ।
ਆਉਂਦੀ ਨਹੀਂ ਹਜੇ, ਠੀਕ ਹੈ। ਤੇ ਕਿੰਨੀ ਡਿਮਾਂਡ ਕਰਦਾ ਹੁਣ ਪੈਸੇ ਦੀ?
ਪਝੱਤਰ ਹਜ਼ਾਰ ਮੰਗਦੇ।
ਪਝੱਤਰ। ਤੇ ਮੌਕੇ ਤੇ ਕੁਛ ਮਾਨਤਾਨ ਕਰ ਦੋਗੇ?
ਹੋ ਜੂ ਮਾਨ। ਹਾਂ ਜੀ।
ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ।
ਨੜਿਨਵੇਂ ਇੱਕ ਛਿਆਲੀ ਇਕਤਾਲੀ ਚਾਰ ਸਤਾਹਠ।
ਹਾਂ, ਇੱਕ ਵਾਰੀ ਫੇਰ ਬੋਲ ਦੇ।
ਨੜਿਨਵੇਂ ਇੱਕ ਛਿਆਲੀ ਇਕਤਾਲੀ ਚਾਰ ਸਤਾਹਠ ਪਝੱਤਰ ਹਜ਼ਾਰ ਜੀ।
ਹਾਂ, ਕਿੰਨੇ ਪੈਸੇ ਮੰਗੇ ਸੀ? ਲੈ ਬਈ, ਬਿਲਕੁਲ ਕੱਟੀ ਵੀ ਬਹੁਤ ਸੁਨੱਖੀ ਹੈ, ਮਾਲ ਮੁੱਲ ਜਾਇਜ਼ ਹੈ। ਤੇ ਕਿੰਨੇ ਲੀਟਰ ਦੁੱਧ ਦੱਸਦਾ ਸੀ ਬਾਈ?
ਅੱਠ ਲੀਟਰ ਹੈ ਜੀ।
ਅੱਠ ਲੀਟਰ ਦੁੱਧ ਆ ਬਾਈ, ਚਾਰ ਲੀਟਰ ਡੰਗ ਦਾ। ਤੇ ਝੋਟੀ ਰੱਖ ਕੇ ਸੰਭਾਲ ਕੇ ਤੇ ਬੰਨ੍ਹਣ ਵਾਲੀ ਹੈ। ਤੇ ਕਿਹੜੇ ਵੀਰ ਨੂੰ ਲੋੜ ਬੰਦਾ ਤੇ ਇੱਕ ਰੱਖਣ ਦਾ ਪਸ਼ੂ ਸ਼ੌਕੀਨ ਤੇ ਖਰੀਦ ਸਕਦਾ। ਮੋਬਾਈਲ ਨੰਬਰ ਬਾਈ ਨੇ ਬੋਲਤਾ, ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ। ਫੇਸ ਕੁਆਲਿਟੀ ਕਰੋ ਮੱਝ ਦੀ ਚੈੱਕ, ਬਹੁਤ ਸੋਹਣਾ ਸਿੰਗ ਲੱਗਿਆ ਹੋਇਆ ਤੇ ਮਗਰ ਕੱਟ ਕੱਟੀ ਹੈ। ਲੈ ਵੀ ਲੀਲੀ ਰਾਵੀ ਚ ਦਿਖਾਉਂਦੇ ਆ ਬਾਈ ਤੁਹਾਨੂੰ ਇੱਕ ਮੱਝ। ਤੇ ਕਿੰਨੇ ਕੁ ਦਿਨ ਦੀ ਸੂਈ ਆ ਸੋਹਣਿਆ?
ਹੋ ਗਏ ਹੋਣੇ ਬਾਈ ਪੱਚੀ ਦਿਨ।
ਪੱਚੀ ਦਿਨ ਹੋ ਗਏ। ਤੋਰ ਕੇ ਦਿਖਾ ਇੱਕ ਵਾਰੀ, ਤੋਰ ਦੇ। ਲੈ ਬਾਈ ਤੋਰਾ ਤਾਰਾ ਕਰਾਉਂਦੇ ਆ ਚੈੱਕ। ਤੇ ਗੈਪ ਵਾਲਾ ਥਣ ਤੇ ਅੱਧੀ ਪੂਸ ਚਿੱਟੀ ਤੇ ਟੇਢਾ ਕੱਟ। ਤੇ ਤੋਰਾ ਤਾਰਾ ਕਰੋ ਕਰਮਾਲੀ ਦਾ ਚੈੱਕ। ਤੇ ਆਇਆ ਮੋੜ ਲਿਆ ਸੋਹਣਿਆ, ਸਾਰੀ ਡਿਟੇਲ ਲੈਣਾ ਇਹਦੀ ਵੀ ਇਹ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ ਤੇ ਕੀ ਰੇਟ ਕਰਦਾ, ਸਾਰੀ ਡਿਟੇਲ ਪੁੱਛਦਾ ਬਾਈ ਤੋਂ। ਲਓ ਜੀ, ਇੱਕ ਵਾਰੀ ਅੱਡ ਕੁਆਲਿਟੀ ਕਰ ਲਓ ਚੈੱਕ। ਬੰਨ ਲੈਣ ਦੇ ਵੀਰ ਨੂੰ ਤੇ ਬੰਨ ਲਾ ਸੋਹਣਾ। ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਪੱਚੀ ਦਿਨ ਹੋ ਗਏ ਜੀ ਸੂਈ ਨੂੰ।
ਪੱਚੀ ਦਿਨ। ਆ ਮਗਰ ਜਾਨਵਰ ਕੀ ਆ ਇਹਦੇ?
ਕੱਟਾ ਹੈ ਜੀ।
ਕੱਟਾ, ਠੀਕ ਹੈ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਇਹ ਥੱਲੇ ਜੀ ਗਿਆਰਾਂ ਲੀਟਰ ਹੁਣ।
ਗਿਆਰਾਂ ਲੀਟਰ, ਠੀਕ ਹੈ, ਗਿਆਰਾਂ ਲੀਟਰ ਦੁੱਧ।
ਹਾਂਜੀ।
ਤੇ ਰੇਟ ਕੀ ਕਰਦੇ ਹੋ?
ਇੱਕ ਪੰਦਰਾਂ ਜੀ।
ਇੱਕ ਪੰਦਰਾਂ। ਮੌਕੇ ਤੇ
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੀ।
ਮਾਂ ਤਾਨ ਕਰ ਦੋਗੇ।
ਹਾਂਜੀ ਹਾਂਜੀ।
ਤੇ ਕਿਹੜਾ ਪਿੰਡ ਹੈ?
ਕਿਸ਼ਨਗੜ੍ਹ ਹੈ ਜੀ ਪਿੰਡ।
ਕਿਸ਼ਨਗੜ੍ਹ। ਇਹ ਕਿੱਥੇ ਰਹਿ ਗਿਆ?
ਇਹ ਬਰੇਟਾਂ ਦੇ ਲੱਗੇ ਜੀ।
ਬਰੇਟਾਂ ਲਵੇ ਕਿਸ਼ਨਗੜ੍ਹ ਹੈ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
ਪਚਾਨਵੇਂ ਜ਼ੀਰੋ ਦਸ ਜੀ ਤਰੇਹਠ ਛੇ ਸੌ ਤਰਾਨਵੇਂ।
ਹੂੰ ਅੱਛਾ, ਇੱਕ ਵਾਰੀ ਫਿਰ ਬੋਲੋ।
ਪਚਾਨਵੇਂ ਜ਼ੀਰੋ ਦਸ ਜੀ ਤਰੇਹਠ ਛੇ ਸੌ ਤਰਾਨਵੇਂ।
ਹੂੰ ਆ ਲੈ ਬਾਈ, ਸੰਪਰਕ ਕਰੋ ਬਾਈ ਨਾਲ। ਤੇ ਇੱਕ ਵਾਰੀ ਮੈਂ ਫੇਰ ਮੱਝ ਦਿਖਾ ਦਿਆਂ ਤੁਹਾਨੂੰ ਸਮਾਰ ਕੇ ਦੂਰੋਂ। ਤੇ ਆਹ ਲਓ ਜੀ, ਕਰੋ ਜੀ। ਸੂਏ ਕਿਵੇਂ ਹੈ?
ਸੂਏ ਪਹਿਲੇ ਜੀ। ਭਰੂਣ ਹੈ, ਭਰੂਣ ਹੈ ਜੀ।
ਪਹਿਲੇ ਸੂਏ ਹੈ? ਅੱਛਾ, ਭਲੂਣਾ ਹਜੇ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਓ।
ਕੁਆਲਿਟੀ ਦੇਖੋ ਤੁਸੀਂ, ਸਿੰਗਾ ਸੁੰਗਾ ਦੀ ਐ ਕੁੰਡੀ ਆ ਜਮਾ, ਐ ਨਹੀਂ ਤੋਰਨੀ ਬਾਈ ਉਧਰ ਨੂੰ। ਬਹੁਤ ਸੋਹਣੀ ਆ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਆਰਡਰ ਲੱਗਿਆ ਹੋਇਆ। ਬੈਕ ਸਾਈਡ ਨੂੰ ਆਰਡਰ ਆ ਝੋਟੀ ਦਾ ਤੇ ਥਣਾ ਦਾ ਗੈਪ ਵੀ ਸੋਹਣਾ ਹਨਾ, ਚਾਰੇ ਥਣਾ ਇੱਕੋ ਜਿਹੇ ਆ। ਦੇਖੋ ਸੀ ਆਰਡਰ ਬਹੁਤ ਸਾਫ਼ ਲੇਵੇ ਦੀ ਆ ਝੋਟੀ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਫੇਸ ਕੁਆਲਿਟੀ ਦੇਖੋ ਜੀ, ਸਿੰਗਾ ਸੁੰਗਾ ਦੀ ਐ ਕੁੰਡੀ ਹੈਗੀ। ਕਾਹ ਕਿ ਦਿਨ ਹੋ ਗਏ ਸੂਈ ਨੂੰ, ਸਾਰੀ ਡਿਟੇਲ ਤੁਹਾਨੂੰ ਲੈ ਕੇ ਮੈਂ ਸਿੰਗਾਂ ਦੀ ਕੁਆਲਿਟੀ ਤੁਸੀਂ ਚੈੱਕ ਆਊਟ ਕਰ ਸਕਦੇ ਹੋਗੇ ਤੇ ਫੇਸ ਕੁਆਲਿਟੀ। ਬਾਕੀ ਆਪਾਂ ਡਿਟੇਲ।
ਇੱਕ ਵਾਰੀ ਮੈਂ ਫੇਰ ਫੇਸ ਦਿਖਾ ਦਿਆਂ, ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ।
ਬਾਲਿਆਂ
ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਤੇ ਬਾਈ ਘਰ ਦੀ ਝੋਟੀ ਆ। ਕਾਹ ਕਿ ਦਿਨ ਹੋ ਗਏ ਸੂਈ ਨੂੰ? ਮਹੀਨਾ ਹੋ ਗਿਆ। ਬੱਚਾ ਮਾਰ ਕੱਟਾ ਹੈ ਕੱਟੀ? ਤੇ ਦੁੱਧ ਕਿੰਨਾ ਕੁ ਬਾਈ?
ਹੈਗਾ ਬਾਰਾਂ
ਬਾਰਾਂ ਲੀਟਰ। ਠੀਕ ਆ। ਤੇ ਕੀ ਮੁੱਲ ਕਰਤਾ?
ਇੱਕ ਚਾਲੀ ਆ।
ਇੱਕ ਲੱਖ ਚਾਲੀ ਹਜ਼ਾਰ। ਦੂਜੇ ਸੂਏ ਕਿ ਪਹਿਲੇ?
ਦੂਜੇ।
ਦੂਜੇ ਆ। ਠੀਕ ਆ। ਲੈਣ ਦੇਣ ਕਿੱਥੋਂ ਤੱਕ ਆ?
ਤੇਰਾ ਇੱਕ ਤੀਹ ਦੀ।
ਇੱਕ ਤੀਹ ਦੀ ਉਹਦੀ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ, ਕਿਉਂਕਿ ਰੇਟ ਤਾਂ ਫਿਰ ਮੰਡੀ ਤੇ ਮੰਗਣੇ ਪੈਂਦੇ ਹੈਗੇ ਹਨਾ।
ਚਲ ਮੌਕੇ ਤੇ ਕਰ ਲਾਂਗੇ ਮਾਨ।
ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੱਬੇ ਚਾਰ ਸੌ ਚੌਦਾਂ ਬਿਆਲੀ ਪੰਜ ਸੌ ਸਤਾਰਾਂ।
ਨੱਬੇ ਚਾਰ ਸੌ ਚੌਦਾਂ ਬਿਆਲੀ ਪੰਜ ਸੌ ਸਤਾਰਾਂ।
ਪੰਜ ਸੌ ਸਤਾਰਾਂ।
ਲੈ ਵੀ ਪਿੰਡ ਬਾਈ ਦਾ ਬਾਲਿਆਂ ਵਾਲੀ ਹੈਗਾ, ਜ਼ਿਲ੍ਹਾ ਰਹਿ ਜਾਂਦਾ ਬਠਿੰਡਾ ਇਹਨੂੰ। ਬੱਚਾ ਵੀ ਮਗਰ ਪੂਰਾ ਗਾ। ਤੇ ਬਾਕੀ ਡਿਟੇਲ ਬਾਈ ਤੋਂ ਲਵਾਂਗੇ ਵੀ ਕੀ ਮਾਲ ਮੁੱਲ ਦੀ ਇਹ, ਕਿੰਨੇ ਦੁੱਧ ਵਾਲੀ ਹੈਗੀ, ਕਿੰਨੇ ਸੂਏ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ, ਨੰਬਰ ਤੁਹਾਨੂੰ ਆਪਾਂ ਲੈ ਕੇ ਦੇ ਦਾਂਗੇ। ਥਣ ਹਵਾਨਾ ਇੱਥੋਂ ਤੁਸੀਂ ਦੇਖ ਸਕਦੇ ਹੋ, ਚਾਰੇ ਥਾਣਾ ਇੱਕੋ ਜਿਹਾ ਹਨਾ। ਬਾਕੀ ਡਿਟੇਲ 'ਚ ਬਾਈ ਨੂੰ ਪੁੱਛਦੇ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਵਾਲੀ ਆ। ਪੂਰੀ ਆ ਦੇਖੋ ਤੁਸੀਂ ਨਾ। ਤੇ ਬੱਚਾ ਹੈਗਾ, ਠੀਕ ਆ, ਕੱਟਾ ਹੈਗਾ ਮਗਰ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਈ ਬਾਈ ਮਾੜਾ ਜਿਹਾ ਉਰਾਂ ਥੋੜਾ। ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਕੀ ਨਾਮ ਆ ਬਾਈ ਦਾ? ਕਿਹੜਾ ਪਿੰਡ ਆ? ਰੱਲੇ ਕੋਲ ਆ ਜਾਂਦਾ ਨਾ। ਤੇ ਸਾਰਾ ਰਾਮਪੁਰ ਮੱਖਣ।
ਸਾਰਾ ਬਰਾਬਰ ਮਾ।
ਠੀਕ। ਤੇ ਬਾਈ ਕਿੰਨੇ ਸੂਏ ਮੱਝ ਇਹ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਠੀਕ ਆ। ਕਹਿ ਕਦੋਂ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਅਠਾਰਾਂ ਕੁ ਦਿਨ ਹੋ ਗਏ ਜੀ, ਅਠਾਰਾਂ ਉੱਨੀ ਦਿਨ ਹੋ ਗਏ।
ਅਠਾਰਾਂ ਕੁ ਦਿਨ ਹੋ ਗਏ। ਬੱਚਾ ਮਗਰ ਕੱਟਾ ਹਨਾ।
ਘੱਟਾ ਜੀ।
ਦੁੱਧ ਕਿੰਨਾ ਕੁ ਬਾਈ?
ਦੁੱਧ ਦੇ ਗਿਆਰਾਂ ਲੀਟਰ ਹੈ ਜੀ।
ਗਿਆਰਾਂ ਕਿਲੋ। ਤਸੱਲੀ ਵਾਲਾ ਚੋਕੇ ਜਮਾ
ਓਕੇ ਜੀ, ਅੱਜ ਕਟਰੂ ਤੋਂ ਬਿਨਾਂ।
ਕਟਰੂ ਤੋਂ ਬਿਨਾਂ। ਠੀਕ ਆ। ਰੇਟ ਦੀ ਗੱਲ ਆਈ ਨੀ ਬਾਈ, ਰੇਟ ਕੀ ਰੱਖਤਾ?
ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ।
ਇੱਕ ਵੀਹ ਕਰਦਾ ਰੇਟ ਬਾਈ ਤੇ ਗਿਆਰਾਂ ਲੀਟਰ ਦੁੱਧ ਦੱਸਦਾ
ਲੈਣ ਦੇਣ ਕਿੱਥੋਂ ਤੱਕ ਹੋ ਜੂ? ਦੱਸ ਦਿਓ। ਬਾਕੀ ਮੌਕੇ ਤੇ ਵੀਡੀਓ ਦੇਖ ਕੇ ਆਉਂਦਾ।
ਤੇ ਮਗਰ ਕੱਟਾ। ਤੇ ਆਓ ਜੀ ਮਗਰ।
ਨੰਬਰ ਬੋਲ ਦੇ। ਇਕਿਆਸੀ ਨੌ ਸੌ ਅੱਸੀ ਸੰਤਾਲੀ ਤਿੰਨ ਤਰਾਨਵੇਂ।
ਸੰਤਾਲੀ ਤਿੰਨ ਤਰਾਨਵੇਂ।
ਘਰ ਦੀ ਮੱਝ ਆਪਣੀ?
ਹਾਂਜੀ ਹਾਂਜੀ।
ਠੀਕ।
ਇੱਕ ਵਾਰੀ ਫਿਰ ਬੋਲਿਓ।
ਇਕਿਆਸੀ ਨੌ ਸੌ ਅੱਸੀ ਜੀ, ਸੰਤਾਲੀ ਤਿੰਨ ਤਰਾਨਵੇਂ।
ਲੈ ਵੀ ਘਰ ਦੀ ਮੱਝ ਹੈਗੀ ਤੇ ਇੱਕ ਲੱਖ ਵੀਹ ਹਜ਼ਾਰ ਮੁੱਲ ਕਰਦਾ, ਕਰਾ ਦੇ ਦਿਆਂ।
ਠੀਕ ਹੈ, ਚੱਲ ਬਾਈ ਦਾ ਸੰਪਰਕ ਕਰ
ਬਾਕੀ ਜਿਹੜਾ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਨਾ। ਗਿਆਰਾਂ ਕਿਲੋ
ਵਿੱਚ ਪੈਂਦੀ ਹੈਗੀ ਮੱਝ। ਤੇ ਤੋਰਾ ਤਾਰਾ ਇੱਕ ਵਾਰੀ ਚੈੱਕ ਕਰ ਲਓ, ਇਹਦੀ ਵੀ ਸਾਰੀ ਡਿਟੇਲ ਪੁੱਛਾਂਗੇ ਬਾਈਆਂ ਤੋਂ ਵੀ ਕੀ ਰੇਟ ਤੇ ਕਿੰਨਾ ਮੁੱਲ ਤੇ ਕਿੰਨਾ ਦੁੱਧ ਤੇ ਕਿਵੇਂ ਸੂਏ, ਸਾਰੀ ਡਿਟੇਲ ਲਵਾਂਗੇ ਇਹਦੀ।
ਆ ਲੈ ਜਮਾ ਮੋੜ ਲਿਆ ਬਾਈ, ਮੋੜ ਲਿਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਆ।
ਤੇ ਆ ਲਓ, ਤੇ ਇਹ ਦੇਖ ਲਓ ਜੀ ਇੱਕ ਵਾਰੀ ਫੇਸ ਆਊਟਰ ਕੁਆਲਿਟੀ ਕਰ ਲਓ ਚੈੱਕ ਤੇ ਸਾਰੀ ਡਿਟੇਲ।
ਬਾਕੀ ਆ ਜਾਓ ਮਾਨਸਾ ਪਸ਼ੂ ਮੰਡੀ, ਜਿਹੜਾ ਬਾਈ ਝੋਟੀਆਂ ਪਸ਼ੂ ਲੈ ਕੇ ਆਇਆ ਉਹਦੇ ਤੇ ਇਹ ਤੋਂ ਬਾਈ ਤੋਂ ਆਪਾਂ ਡਿਟੇਲ ਲੈਂਦੇ ਆ ਮੱਝਾਂ ਬਾਰੇ ਵੀ ਕੀ ਮਾਲ ਮੁੱਲ ਦੀਆਂ ਮੱਝਾਂ ਰਹਿੰਦੀਆਂ ਇੱਥੇ, ਕਿੰਨਾ ਕਿੰਨਾ ਦੁੱਧ ਵਾਲੀਆਂ ਹਨਾ। ਬਾਕੀ ਵੀਡੀਓ ਦਾ ਆਪਾਂ ਦੁੱਧ ਇਹੀ ਆ, ਆਪਾਂ ਤੁਹਾਨੂੰ ਅੰਦਾਜ਼ਾ ਲਵਾ ਦਿੰਦੇ ਆ ਇੰਨੇ ਕੁ ਦੁੱਧ ਵਾਲੀ ਮੱਝ ਇੰਨੇ ਕੁ ਦੀ ਹੁੰਦੀ ਆ ਨਾ। ਬਾਕੀ ਜਿਹੜੇ ਰੇਟ ਆ ਬਾਈਆਂ ਨੇ ਮੰਡੀਆਂ ਤੇ ਕਰਨੇ ਹੁੰਦੇ ਆਗੇ, ਬਾਕੀ ਆਪਾਂ ਤੁਹਾਨੂੰ ਪੁੱਛਦੇ ਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਦੀ ਮੱਝ ਆ ਇਹ, ਕਿੰਨਾ ਦੁੱਧ ਆ ਗਈ ਹਨਾ।
ਡਾਕਟਰ ਨਹੀਂ ਉਦੋਂ ਆਇਆ ਤਾਂ ਹੈਗੇ। ਹਾਂ, ਤਾਂ ਵੀਰੇ ਇੱਕ ਵੀਹ ਕਰਦੇ ਆ।
ਬਾਕੀ ਪੁੱਛਦੇ ਆ ਬਾਈ ਤੋਂ।
ਸਤਿ ਕਰਕੇ ਸਤਵੀਰ ਵੀਰੇ, ਪਿੰਡ ਭਾਦੜਾ ਬਾਈ, ਜ਼ਿਲ੍ਹਾ ਮਾਨਸਾ।
ਕੀ ਨਾਮ ਆ ਬਾਈ ਦਾ? ਸਤਵੀਰ। ਪਿੰਡ ਕਿਹੜਾ ਬਾਈ? ਜ਼ਿਲ੍ਹਾ ਮਾਨਸਾ, ਪਿੰਡ ਭਾਖੜਾ ਪਾਦੜਾ।
ਭਾਦੜਾ ਭਾਦੜਾ, ਹਾਂਜੀ।
ਠੀਕ ਆ। ਤੇ ਜਿਹੜੀ ਆਪਾਂ ਝੋਟੀ ਤੋਰੀ ਆ, ਕਿੰਨੇ ਸੂਏ ਆ ਇਹ?
ਇਹ ਦੂਜਾ ਸੂਆ ਜੀ।
ਦੂਜੇ ਸੂਏ।
ਹਾਂਜੀ।
ਕਾਹ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ ਬਾਈ ਵੀਹ ਦਿਨ।
ਵੀਹ ਦਿਨ। ਬੱਚਾ ਕੀ ਆ ਮਗਰ?
ਹਾਂ, ਕੱਟਾ ਵੀਰੇ।
ਮਗਰ ਕੱਟਾ ਗਾ। ਦੁੱਧ ਦੀ ਗੱਲ ਆ ਬਾਈ, ਦੁੱਧ ਕਿੰਨਾ ਗਾ?
ਦੁੱਧ ਬਾਈ ਚੌਦਾਂ ਕਿਲੋ ਜਮਾ ਕੰਡੇ ਵਾਲਾ।
ਕੰਡੇ ਵਾਲਾ।
ਹਾਂ ਹਾਂ, ਜਮਾ ਗਰੰਟੀ ਆ।
ਜਮਾ ਤਸੱਲੀ ਆ? ਜਮਾ ਚੋਣੇ ਹੋ ਕੇ ਮੰਡੀ ਵਾਲਾ?
ਨਾ ਨਾ, ਚੋਨੇ ਆਪਾਂ।
ਠੀਕ ਆ, ਕੋਈ ਤਸੱਲੀ ਕਰਕੇ ਜਾ ਸਕਦਾ ਚੋ ਕੇ ਹਨਾ, ਦੋ ਡੰਗ ਚਾਰ ਡੰਗ ਚੋ ਲਓ।
ਹਾਂ ਹਾਂ ਹਾਂ, ਚਾਹੇ ਅਗਲਾ ਚਾਰ ਡੰਗ ਚੋ।
ਕੈ ਪਸ਼ੂ ਲੈ ਕੇ ਆਏ ਆਪਾਂ ਅੱਜ ਮੰਡੀ ਤੇ?
ਹਾਂ, ਮੰਡੀ ਤੇ ਵੀਰੇ ਦੋ, ਇੱਕ ਆ ਤੋਕੜ।
ਠੀਕ ਆ, ਇੱਕ ਤੋਕੜ ਗੱਭਣ ਇਹ?
ਨਾ, ਗੱਬਣ ਨਹੀਂ ਜੀ।
ਕੱਲੀ ਤੋਕੜ ਆ ਗਈ।
ਹਾਂ,
ਠੀਕ ਆ, ਇਹਦੀ ਗੱਲ ਆ ਇਹਦੇ ਰੇਟ ਦੀ ਬਾਈ, ਰੇਟ ਕੀ ਕਰਤਾ?
ਮੁੱਲ ਤਾਂ ਵੀਰੇ ਇੱਕ ਵੀ ਕਰਦੇ ਆ, ਲੈਣ ਦੇਣ ਕਰ ਦਾਂਗੇ ਜੇ ਤੁਹਾਡੇ ਕੋਈ ਚੈਨਲ ਥਰੂ ਆਊਗਾ, ਦਸ ਹਜ਼ਾਰ ਹੋਰ ਛੂਟ ਕਰਦਾ।
ਇੱਕ ਵੀਹ। ਲੈਣ ਦੇਣਾ? ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੇ ਨਾ।
ਹਾਂ, ਫੋਨ ਤੇ ਹੋ ਜੂ ਕੋਈ ਨਾ।
ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ,
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਸੌ ਦਸ।
ਅੱਠ ਦਸ। ਹਾਂਜੀ।
ਠੀਕ ਆ, ਲੈ ਵੀ ਇਹ ਬਾਈ ਦਾ ਨੰਬਰ ਆ।
ਹਾਂ, ਜਮਾ ਕੰਡੇ ਵਾਲਾ ਬਾਈ।
ਚੌਦਾਂ ਕਿਲੋ ਬਾਈ ਗਰੰਟੀ ਦਿੰਦਾ ਦੁੱਧ ਦੀ ਹਨਾ।
ਬੱਚਾ ਵੀ ਦਿਖਾ ਦੇ, ਕਿਆ ਬੱਚਾ ਦਿਖਾ ਦੇ।
ਬਾਈ ਕਹਿੰਦਾ ਜਮਾ ਕੰਡੇ ਵਾਲਾ ਗਾ, ਮਗਰ ਆਹ ਕੱਟਾ ਗਾ।
ਹਾਂ ਹਾਂ ਵੀਰੇ, ਵੀਹ।
ਵੀਹ ਕੁ ਦਿਨ ਹੋ ਗਏ ਸੂਈ ਨੂੰ? ਵੀਹ ਦਿਨ ਹੋ ਗਏ ਸੂਈ ਨੂੰ ਤੇ ਬੱਚਾ ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਜੇ ਕਿਸੇ ਭਰਾ ਨੇ ਲੈਣੀ ਹੈਗੀ ਝੋਟੀ ਬਾਈ ਤੋਂ ਜਿਹੜੀ ਖਰੀਦ ਸਕਦੇ ਹੋਗੇ। ਬਾਕੀ ਬਾਈ ਕਹਿੰਦਾ ਤਿੰਨ ਚਾਰ ਡੰਗ ਜਿਹੜੀ ਚੋ ਕੇ ਤਸੱਲੀ ਨਾਲ ਖਰੀਦਣਾ, ਤੁਸੀਂ ਸੰਪਰਕ ਕਰ ਸਕਦੇ ਹੋਗੇ।
ਚਾਹੇ ਚੋ ਕੇ ਅਗਲਾ ਤਸੱਲੀ ਕਰਕੇ।
ਤੇ ਬਾਹਰ ਅੰਦਰ ਜਿਹੜਾ ਬਾਈ ਪਸ਼ੂ ਫੁੱਲ ਭੇਜਦਾ ਮੰਡੀਆਂ। ਬਾਕੀ ਆ ਝੋਟੀ ਦੀ ਆਪਾਂ ਬਾਈ ਤੋਂ ਡਿਟੇਲ ਲੈਂਦੇ ਹੈਗੇ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣਾ ਲੱਗਿਆ ਹੋਇਆ ਇਹਨੂੰ। ਦੇਖੋ ਜੀ, ਗਿੱਠ ਗਿੱਠ ਤੇ ਥਣ ਲੱਗਿਆ। ਬਾਕੀ ਡਿਟੇਲ ਆਪਾਂ ਬਾਈ ਮਨਜੀਤ ਤੋਂ ਲੈਂਦੇ ਹਾਂ ਸਾਰੀ ਵੀ ਕੀ ਮਾਲ ਮੁੱਲ ਦਾ, ਕਿੰਨਾ ਦੁੱਧ ਹੈਗਾ। ਤੇ ਚੰਗੇ ਪਸ਼ੂ ਆ ਸਾਰੇ ਇੱਧਰ ਖੜੇ ਆ, ਤੁਸੀਂ ਦੇਖ ਸਕਦੇ ਹੋ ਜਿਹੜੇ। ਇੱਧਰ ਖੜ ਜਾ, ਇੱਧਰ ਨੂੰ। ਹਾਂਜੀ ਮਨਜੀਤ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਠੀਕ ਆ। ਪਹਿਲਾਂ ਆਪਾਂ ਮੰਡੀ ਦੇ ਅੱਜ ਆ ਗਏ ਹਨਾ, ਮਾਨਸਾ ਦੇ ਦਿਖਾਉਣੇ ਆ ਤੇ ਆਪਾਂ ਪਸ਼ੂ ਦਬਾਉਣੇ ਵੀ ਆ ਮੰਡੀ ਚੋਂ ਹਨਾ।
ਹਾਂਜੀ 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 ਹਾਂਜੀ, ਦਵਾ ਵੀ ਦਿੰਦੇ ਆ, ਕੋਈ ਚੰਗਾ ਡੰਗਰ ਹੋਵੇ ਲੈ ਵੀ ਲੈਂਦੇ ਆਪਾਂ।
ਠੀਕ ਆ, ਆਪਣਾ ਨੰਬਰ ਬੋਲ ਦੇ ਪਹਿਲਾਂ ਇੱਕ ਵਾਰੀ।
ਜ਼ਿਆਦਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਠੀਕ ਆ। ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂਜੀ, ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ, ਠੀਕ ਆ, ਠੀਕ ਆ। ਕਿਸੇ ਭਰਾ ਨੇ ਕਿਤੋਂ ਵੀ ਆ ਕੇ ਪਸ਼ੂ ਲੈ ਸਕਦੇ ਹਨਾ, ਅੱਗੇ ਵੀ ਆਪਣੇ ਕੋਲੇ ਆਉਂਦੇ ਆ ਹਨਾ ਯੂਪੀ ਜਾਪੀ ਤੋਂ।
ਹਾਂਜੀ ਹਾਂਜੀ ਹਾਂਜੀ, ਹਰ ਮੰਡੀ ਹੁੰਦੇ ਆਪਾਂ। ਹਾਂਜੀ ਹਾਂਜੀ ਹਾਂਜੀ, ਹਰ ਮੰਡੀ ਹੁੰਦੇ ਆ।
ਠੀਕ ਆ। ਤੇ ਜਿਹੜੀ ਆਪਾਂ ਇਹ ਝੋਟੀ ਤੋਰੀ ਹੈਗੀ, ਕਿੰਨੇ ਸੂਏ ਆ ਇਹ?
ਇਹ ਪਹਿਲੇ ਆ ਵੀਰੇ।
ਪਹਿਲੇ ਸੂਏ ਆ।
ਹਾਂਜੀ ਹਾਂਜੀ, ਪੰਦਰਾਂ ਕਿਲੋ ਤਿਆਰ ਆ।
ਠੀਕ ਆ। ਦੁੱਧ ਦੱਧ ਕਿੰਨਾ ਗਏ ਥੱਲੇ? ਪੰਦਰਾਂ ਕਿਲੋ।
ਹਾਂਜੀ,
ਠੀਕ ਆ। ਤੇ ਕਿੰਨੇ ਕੁ ਦਿਨਾਂ ਦੀ ਸੂਈ ਸਾਈ ਆ ਗਈ?
ਸੱਤ ਅੱਠ ਦਿਨ ਹੋਏ ਨੇ ਸੂਈ ਨੂੰ।
ਸੱਤ ਅੱਠ ਦਿਨ।
ਹਾਂ, ਡੇਢ ਲੱਖ ਮੰਗਦਾ, ਇੱਕ ਤੀਹ ਦੀ ਦੇ ਦਾਂਗੇ।
ਰੇਟ ਦੀ ਗੱਲ ਆ ਜਾਂਦੀ ਮਨਜੀਤ। ਇੱਕ ਤੀਹ ਦੀ।
ਹਾਂ
ਠੀਕ ਆ, ਡੇਢ ਲੱਖ ਮੁੱਲ ਹੈਗਾ, ਇੱਕ ਤੀਹ ਦੀ ਦੇ ਦਾਂਗੇ ਆਪਾਂ।
ਹਾਂ ਹਾਂਜੀ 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 ਹਾਂਜੀ, ਹਰਿਆਣਾ ਦੇ, ਪਿਓਰ ਹਰਿਆਣੇ ਦੀ ਝੋਟੀ ਆ।
ਤੇ ਪਸ਼ੂ ਸਾਰੇ ਹੀ ਚੰਗੇ ਹਨ ਇੱਧਰ ਜਿਹੜੇ ਖੜੇ ਹੈਗੇ, ਤੇ ਹਰਿਆਣੇ ਦਾ ਮਾਲ ਆ ਸਾਰਾ। ਦੇਖੋ ਤੁਸੀਂ ਥਣ ਹਵਾਨਾ ਇੱਧਰੋਂ ਇੱਕ ਵਾਰੀ ਹੋਰ ਚੈੱਕ ਕਰ ਲਓ। ਤੇ ਡੇਢ ਲੱਖ ਮੁੱਲ ਹੈਗਾ, ਇੱਕ ਤੀਹ ਦੀ ਦੇ ਦਾਂਗੇ। ਨੰਬਰ ਇੱਕ ਵਾਰੀ ਹੋਰ ਬੋਲ ਦੇ ਆਪਣਾ।
ਨੰਬਰ ਹੈਗਾ ਬਾਈ ਜੀ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਠੀਕ ਆ ਬਾਈ,
ਤੇ ਬਾਕੀ ਸਾਰੇ ਜਿੰਨੇ ਚੈਨਲ ਦੇਖਣ ਵਾਲੇ ਨੇ, ਸਾਰੇ ਵੀਰ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ
ਠੀਕ ਆ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਠੀਕ ਆ। ਲੈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਸ਼ੂ ਖਰੀਦਣਾ ਮੰਡੀ ਦੇ ਵਿੱਚੋਂ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਆਹ ਝੋਟੀ ਲੈਣੀ ਤਾਂ ਵੀ, ਤੇ ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਹਨਾ। ਤੇ ਮਨਜੀਤ ਬਾਈ ਜਿਹੜਾ ਝੋਟੀਆਂ ਲੈ ਕੇ ਆਇਆ ਹੈਗਾ, ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ, ਇਹ ਡਿਟੇਲ ਲਵਾਂਗੇ ਸਾਰੀ ਬਾਈ ਤੋਂ ਹਨਾ। ਤੇ ਪਹਿਲਾਂ ਤੁਸੀਂ ਚੈੱਕ ਕਰ ਲਓ ਝੋਟੀ ਤੁਸੀਂ, ਬਹੁਤ ਸੋਹਣਾ ਆਰਡਰ ਲੱਗਿਆ ਹੋਇਆ, ਗੱਠ ਗੱਠ ਤੇ ਐਂ ਥਣ ਲੱਗਿਆ ਹੋਇਆ ਜਿਹੜਾ ਝੋਟੀ ਦਾ। ਦੇਖੋ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹੋਰ ਤੌਰ ਤੇ ਮਨਜੀਤ ਐ ਨੂੰ ਤੇ ਬਾਕੀ ਡਿਟੇਲ ਆਪਾਂ ਸਾਰੀ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ ਹਨਾ। ਜੇ ਕਿਸੇ ਭਰਾ ਨੇ।